ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੁਣ ਵੱਢਣ ਲੱਗੇ ਜੀ ਆਪਾਂ ਸ਼੍ਰੀ ਰਾਮ ਦੀ ਦੋ ਸੌ ਬਹੱਤਰ ਵੈਰਾਈਟੀ ਆ, ਦੋ ਸੌ ਬਹੱਤਰ ਵੈਰਾਈਟੀ ਹੈ ਤੇ ਚੌਦਾਂ ਨਵੰਬਰ ਦੀ ਇਹਦੀ ਬਿਜਾਈ ਕੀਤੀ ਹੈ। ਤੇ ਬਾਕੀ ਬੱਲੀ ਬਹੁਤ ਵਧੀਆ, ਇਹਦੇ ਜਿਹੜੇ ਦਾਣੇ ਲਾਗੇ ਲਾਗੇ ਹੁੰਦੇ ਨੇ। ਤੇ ਬਾਕੀ ਇਸ ਤੋਂ ਬਾਅਦ ਆਪਾਂ ਵੱਢਣੀ ਜੀ ਅੱਠ ਸੌ ਛੱਬੀ ਵੈਰਾਈਟੀ, ਦੇਖਦੇ ਹਾਂ ਕਿੰਨਾ ਝਾੜ ਆਉਂਦਾ। ਤੇ ਇਹ ਆਪਣੀ ਦੋ ਸੌ ਬਹੱਤਰ ਹੈ ਜੀ, ਵਧੀਆ ਵੈਰਾਈਟੀ ਹੈ, ਹਾਈਟ ਵੀ ਠੀਕ ਹੈ, ਕੱਦ ਘੱਟ ਹੈ। ਤੇ ਬਾਕੀ ਦੇਖਦੇ ਹਾਂ ਇਹਦਾ ਕਿੰਨਾ ਝਾੜ ਆਉਂਦਾ। ਇਹ ਚੌਦਾਂ ਨਵੰਬਰ ਦੀ ਇਹਨਾਂ ਦੀ ਬਿਜਾਈ ਹੈ, ਅੱਠ ਸੌ ਛੱਬੀ ਦੀ ਵੀ ਤੇ ਆਪਣੀ ਦੋ ਸੌ ਬਹੱਤਰ ਦੀ ਵੀ। ਦਾਣੇ ਮੋਟੇ ਹੁੰਦੇ ਨੇ ਇਹਦੇ। ਹਾਂਜੀ ਬਾਈ, ਇਹ ਹੈਗੀ ਜੀ ਆਪਣੀ ਦੋ ਸੌ ਬਹੱਤਰ ਸ਼੍ਰੀ ਰਾਮ ਦੀ ਤੇ ਦੋ ਕਨਾਲਾਂ, ਜਾਣੀ ਕਿ ਉਹਦੇ ਵਿੱਚੋਂ ਘੱਟ ਸੀ, ਦੋ ਕਿੱਲਿਆਂ ਦੇ ਵਿੱਚੋਂ ਇੱਕ ਇਕੱਲੇ ਕਿੱਲਾ ਤੇ ਛੇ ਕਨਾਲਾਂ ਤੇ ਇੱਕ ਕਿੱਲਾ ਪੂਰਾ ਇਹ ਜੀ। ਇਹ ਦੋ ਸੌ ਬਹੱਤਰ ਵੈਰਾਈਟੀ ਹੈ। ਤੇ ਜਿਹੜਾ ਟਰਾਲਾ ਹੈਗਾ ਜੀ ਬਾਰਾਂ ਛੇ ਦਾ, ਬਾਰਾਂ ਸਾਢੇ ਛੇ ਦਾ ਟਰਾਲਾ ਹੈ। ਤੇ ਜਾਣੀ ਕਿ ਤਿੰਨ ਪੌਣੇ ਤਿੰਨ ਕਿੱਲਿਆਂ ਦੇ ਵਿੱਚ ਇਹਦੇ ਵਿੱਚ ਦਾਣੇ ਵੱਧ ਜਾਣੇ ਨੇ, ਕਿਉਂਕਿ ਉਹ ਟਰਾਲਾ ਹੋ ਗਿਆ ਫੁੱਲ। ਬਾਕੀ ਜਿਹੜਾ ਆਪਣੀ ਔਸਤ ਤੇ ਦੋ ਸੌ ਬਹੱਤਰ ਦੀ ਆਪਾਂ ਤੁਹਾਨੂੰ ਸਵੇਰੇ ਪੂਰੀ ਕਨਫਰਮ ਹੋ ਜਾਏਗਾ ਵੀ ਕਿੰਨੇ ਕਿੰਨੀ ਔਸਤ ਆਉਂਦੀ ਹੈ ਆਪਣੀ ਦੋ ਸੌ ਬਹੱਤਰ ਦੀ। ਤੇ ਬਾਕੀ ਅਜੇ ਘੱਟੋ ਘੱਟ ਚਾਰ ਕਣਾ ਥਾਣਾ ਪਿਆ ਤੇ ਟਰਾਲੀ ਫੁੱਲ ਹੋ ਗਈ ਜੀ, ਟਰਾਲਾ ਆਪਣਾ ਬਾਰਾਂ ਸਾਢੇ ਛੇ ਦਾ। ਤੇ ਇਸ ਤੋਂ ਬਾਅਦ ਆਪਾਂ ਵੱਢਣੀ ਜੀ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਵੈਰਾਈਟੀ ਆ ਜਿਹੜੀ, ਇਹ ਆਪਾਂ ਮਿਕਸ ਕਰਕੇ ਬੀਜੀ ਹੈ। ਤੇ ਇਹਦਾ ਝਾੜ ਪਤਾ ਵੀ ਸੱਠ ਤੋਂ ਪਲੱਸ ਝਾੜ ਹੀ ਹੈ, ਛਿਆਹਠ ਮਣ ਤੱਕ ਵੀ, ਅਠਾਹਠ ਮਣ ਤੱਕ ਵੀ ਝੜ ਗਈਆਂ ਜੀ ਵੈਰਾਈਟੀਆਂ ਇਹ, ਜਿਹੜੀਆਂ ਆਪਣੀਆਂ ਨਵੰਬਰ ਦੇ ਪਹਿਲੇ ਹਫਤੇ ਬੀਜੀਆਂ ਨੇ। ਤੇ ਇਸ ਤੋਂ ਬਾਅਦ ਇਹ ਦੋ ਸੌ ਬਹੱਤਰ ਵੱਢੀ ਗਈ ਜੀ। ਇਸ ਤੋਂ ਬਾਅਦ ਆਪਾਂ ਵੱਢਣੀ ਜੀ ਅੱਠ ਸੌ ਛੱਬੀ ਵੈਰਾਈਟੀ, ਇਹਦਾ ਵੀ ਝਾੜ ਦੱਸਾਂਗੇ। ਇਹ ਆਪਣੀ ਚੌਦਾਂ ਨਵੰਬਰ ਦੀ ਬਿਜਾਈ ਹੈ ਦੋ ਸੌ ਬਹੱਤਰ ਵੈਰਾਈਟੀ ਦੀ, ਦੋ ਸੌ ਬਹੱਤਰ ਦੀ ਵੀ ਤੇ ਅੱਠ ਸੌ ਛੱਬੀ ਵੈਰਾਈਟੀ ਦੀ। ਇਹਦੀ ਆਪਣੀ ਚੌਦਾਂ ਨਵੰਬਰ ਦੀ ਬਿਜਾਈ ਹੈ, ਕਣਕ ਜਮਾਂ ਪੱਕੀ ਪਈ ਹੈ। ਇਹ ਆਪਣੀ ਅੱਠ ਸੌ ਛੱਬੀ ਵੈਰਾਈਟੀ ਹੈ, ਦੋ ਦੋ ਕਿੱਲੇ, ਇਹਦਾ ਵੀ ਝਾੜ ਦੱਸਾਂਗੇ ਕਿੰਨਾ ਝਾੜ ਆਉਂਦਾ। ਬਾਕੀ ਜਿਨ੍ਹਾਂ ਵੀਰਾਂ ਨੇ ਅੱਠ ਸੌ ਛੱਬੀ ਬੀਜੀ ਹੈ, ਦੋ ਸੌ ਬਹੱਤਰ ਬੀਜੀ ਹੈ, ਦੱਸਿਆ ਜੀ ਵੀ ਕਿੰਨਾ ਤੁਹਾਡਾ ਝਾੜ ਆਇਆ ਤੇ ਕਦੋਂ ਬਿਜਾਈ ਕੀਤੀ ਹੈ। ਤੇ ਆਹ ਦਾਣੇ ਨੇ, ਦਾਣੇ ਵੀ ਮੋਟੇ ਨੇ ਜੀ ਅੱਠ ਸੌ ਛੱਬੀ ਦੇ। ਇਹ ਅੱਠ ਸੌ ਛੱਬੀ ਦੇ। ਬਾਕੀ ਤੁਹਾਨੂੰ ਦੋ ਸੌ ਬਹੱਤਰ ਦੇ ਦਾਣੇ ਵੀ ਦਿਖਾਉਣੇ ਆਪਾਂ। ਆਹ ਹੋ ਗਿਆ ਜੀ ਟਰਾਲਾ ਫੁੱਲ, ਜਾਣੀ ਕਿ ਤਿੰਨ ਕਿੱਲੇ ਤੋਂ ਡੇਢ ਕਿੱਲਾ ਥਾਂ ਘੱਟ ਬੰਨਾ ਹੈ ਤੇ ਚਾਰ ਕਣਾ ਥਾਂ ਜੇ ਪਿਆ, ਜਾਣੀ ਕਿ ਝਾੜ ਜਾਣੀ ਕਿ ਸੱਠ ਤੋਂ ਉੱਪਰ ਜਾਊਗਾ ਦੋ ਸੌ ਬਹੱਤਰ ਦਾ ਵੀ।
ਬਾਕੀ ਜਿੰਨਾ ਵੀ ਝਾੜ ਆਉਂਦਾ ਹੈ ਕੱਲ੍ਹ ਤੱਕ ਪਤਾ ਲੱਗ ਜਾਏਗਾ, ਅੰਦਾਜ਼ਾ ਵੀ ਸੱਠ ਤੋਂ ਉੱਪਰ ਹੀ ਜਾਊਗਾ ਝਾੜ ਇਹਦਾ ਵੀ। ਤੇ ਬਾਕੀ ਜਿਹੜੇ ਵੀਰ ਲਾਉਂਦੇ ਦੋ ਸੌ ਬਹੱਤਰ ਜ਼ਰੂਰ ਦੱਸਿਆ ਜੇ ਵੀ ਝਾੜ ਕਿੰਨਾ ਤੁਹਾਡਾ ਆ ਰਿਹਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਚੱਲਦੀ ਜੀ ਆਪਣੀ ਵਿਸ਼ਾਲ। ਇਸ ਵਾਰ ਤਕਰੀਬਨ ਹੀ ਝਾੜ ਸਾਰਿਆਂ ਦੇ ਵਧੀਆ ਵੈਰਾਈਟੀਆਂ ਦੇ ਵਧੀਆ ਨੇ। ਤੇ ਆਪਣੀ ਇੱਕ ਤੀਹ ਛਿਆਸੀ ਹੈਗੀ ਜੀ ਆ, ਉਹ ਘੱਟੋ ਘੱਟ ਪੱਚੀ ਛੱਬੀ ਨਵੰਬਰ ਨੂੰ ਬੀਜੀ ਏ, ਕਿਉਂਕਿ ਪਾਣੀ ਵਾਲੀ ਜਗ੍ਹਾ ਹੋਣ ਦੇ ਕਾਰਨ ਉਹਦਾ ਵੀ ਝਾੜ ਦੇਖਾਂਗੇ, ਉਹ ਜ਼ਿਆਦਾ ਲੇਟ ਵੈਰਾਈਟੀ। ਇਹ ਆਪਣੀ ਦੋ ਸੌ ਬਹੱਤਰ ਵੈਰਾਈਟੀ ਜਿਹੜੀ ਵੱਢ ਰਹੇ ਆ। ਤੇ ਇਹ ਜਿਹੜਾ ਬਾਰਾਂ ਸਾਢੇ ਛੇ ਦਾ ਟਰਾਲਾ ਫੁੱਲ ਹੋ ਗਿਆ ਜੀ, ਯਾਨੀ ਕਿ ਦਾਣੇ ਵੱਧ ਜਾਣੇ ਨੇ। ਤੇ ਬਾਕੀ ਜਿਹੜਾ ਪੂਰਾ ਕਨਫਰਮ ਝਾੜ ਮੰਡੀ ਵਾਲਾ ਆਪਾਂ ਨੂੰ ਸਵੇਰੇ ਪਤਾ ਲੱਗ ਜੂਗਾ। ਤੇ ਜਿਹੜਾ ਉਨੱਤੀ ਸਤਾਹਠ ਦਾ ਝਾੜ ਆਪਣਾ ਚੌਦਾਂ ਨਵੰਬਰ ਛੇ ਨਵੰਬਰ ਦੀ ਬਿਜਾਈ ਕੀਤੀ ਸੀ, ਜਾਂ ਉਨੱਤੀ ਸਤਾਹਠ ਐਚ ਡੀ ਜਿਹੜਾ ਕਿ ਆਪਣੇ ਪੁਰਾਣੀ ਵੈਰਾਈਟੀ ਕਈ ਕਿਸਾਨ ਵੀਰ ਲਾਉਂਦੇ ਨੇ, ਉਹਦਾ ਝਾੜ ਸੱਠ ਇਕਾਹਠ ਮਣ ਆਇਆ ਜੀ ਆਪਣਾ। ਸੱਠ ਤੋਂ ਬਾਹਠ ਮਣ ਤੱਕ ਝਾੜ ਉਨੱਤੀ ਸਤਾਹਠ ਆਪਣਾ ਆ ਗਿਆ ਵੀ ਜਿਹੜਾ ਆਪਣੀ ਛੇ ਨਵੰਬਰ ਦੀ ਬਿਜਾਈ ਕੀਤੀ ਸੀ ਉਹਦੀ ਉਨੱਤੀ ਸਤਾਹਠ ਦੀ। ਹਾਂਜੀ ਬਾਈ, ਇਹ ਆਪਣੇ ਪੌਣੇ ਤਿੰਨ ਕਿੱਲਿਆਂ ਦਾ, ਇਹ ਆਪਣੇ ਪੌਣੇ ਤਿੰਨ ਕਿੱਲਿਆਂ ਦੇ ਵਿੱਚੋਂ ਬਾਰਾਂ ਸਾਢੇ ਛੇ ਬਾਰਾਂ ਦਾ ਟਰਾਲਾ ਫੁੱਲ ਜਮਾਂ ਟੀਸੀ ਲਵਾਂ ਹੋ ਗਿਆ ਜੀ। ਤੇ ਝਾੜ ਤੁਹਾਨੂੰ ਆਪਾਂ ਕੱਲ੍ਹ ਨੂੰ ਪਤਾ ਲੱਗ ਜਾਏਗਾ ਆਪਣਾ। ਇਹ ਪੌਣੇ ਤਿੰਨ ਕਿੱਲੇ ਜਗ੍ਹਾ ਸੀ, ਕਿੱਲਾ ਇਹ ਪੂਰਾ ਸੀ ਆਪਣਾ, ਤੇ ਦੋ ਕਨਾਲਾਂ ਦੇ ਲਗਭਗ ਇਹ ਆਪਣਾ ਸੀ।